ਇੱਕ ਦੋਸਤੋ, ਬਾਈ ਹਰਮਨ ਨੇ ਨਾ ਨਵਾਂ ਸੈਟਅਪ ਤਿਆਰ ਕੀਤਾ ਹੈ ਤੇ ਕਿਉਂਕਿ ਜਿਹੜਾ ਆਪਣੇ ਬਾਥਰੂਮ ਤਿਆਰ ਕਰਨੀਆਂ ਸੀਗੀਆਂ ਨਾ ਜਾਂ ਕੋਈ ਕਿਚਨ ਤਿਆਰ ਕਰਨੀ ਸੀਗੀ, ਉਹ ਜਾਣਾ ਪੈਂਦਾ ਭੁੱਚੋ ਵਗੈਰਾ ਤੇ ਜਾਂ ਆਪਣੇ ਜਿੱਥੇ ਜ਼ਿਆਦਾ ਹੈਗਾ ਕੰਮ ਹਨਾ। ਇਹ ਵੀ ਮਤਲਬ ਸ਼ਾਇਦ ਭਲਾਈਆਂ ਨੇ ਬਈ ਇਕੱਲੇ ਤੇਰੇ ਆ ਨਾ?
ਹਾਂਜੀ, ਮਤਲਬ ਆਪਣੇ ਏਰੀਆ 'ਚ ਮੈਂ ਪਹਿਲਾਂ ਬਣਾਇਆ ਹੈਗਾ ਜੀ ਇਹ। ਜਿਵੇਂ ਟੂਟੀਆਂ ਦੀ ਸਾਰੀ ਡਿਸਪਲੇ ਹੈਗੀ, ਲਾਈਵ ਹੈਗੀ ਹੈ ਜੀ ਇਹ।
ਠੀਕ ਹੈ। ਠੀਕ ਹੈ।
ਜਿਵੇਂ ਡਾਈਵਰਟਰ ਬਾਡੀ ਹੈ, ਪ੍ਰੋਪਰ ਜਿਵੇਂ ਆਪਾਂ ਫੀਲ ਕਰਕੇ ਦੇਖ ਸਕਦੇ ਹੈਗੇ ਆ ਸਾਰੀਆਂ। ਇਹ ਮਤਲਬ ਕੰਪਨੀ ਦੀ, ਜਿਵੇਂ ਪ੍ਰਿੰਸ ਦੀ, ਹਿੰਦਵੇਅਰ ਦੀ ਡਿਸਪਲੇ ਲੱਗੀ ਹੋਈ ਆ।
ਠੀਕ ਹੈ ਜੀ।
ਇਹਨਾਂ ਸਾਰੀ ਰੇਂਜ ਦੀ 10 ਸਾਲ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਮਤਲਬ ਪ੍ਰੋਪਰ 10 ਸਾਲ ਦੀ ਗਾਰੰਟੀ ਹੈ। ਕੋਈ ਵੀ ਚੀਜ਼ ਖਰਾਬ ਹੁੰਦੀ ਆ, ਕੰਪਨੀ ਦਾ ਬੰਦਾ ਆਊਗਾ ਘਰੇ ਆ ਕੇ ਠੀਕ ਕਰਕੇ ਜਾਊਗਾ। ਨਾ ਤਾਂ ਉਹਦੇ ਕੋਈ ਸਰਵਿਸ ਚਾਰਜ ਹੋਣਗੇ, ਨਾ ਜਿਹੜਾ ਸਪੇਅਰ ਪਾਰਟ ਪਊਗਾ ਉਹਦਾ। 10 ਸਾਲ ਬਿਲਕੁਲ ਫ੍ਰੀ ਹੈ ਜੀ।
ਦੇਸੀ ਚੀਜ਼ ਬਈ ਕੋਈ ਨਹੀਂ ਰੱਖੀ ਤੂੰ ਹਨਾ?
ਹਾਂ, ਮਤਲਬ ਸਾਰਾ ਬ੍ਰਾਂਡ 'ਚ ਜਿਵੇਂ ਰੇਟ ਵੀ ਨਾ ਬਈ, ਜਿਵੇਂ ਇਹ ਟੂਟੀ ਦੇ ਨਾਰਮਲ ਹੀ ਨੇ, ਜਿਵੇਂ 800-900 ਦੀ ਟੂਟੀ ਆ ਜਾਂਦੀ ਹੈਗੀ ਬਹੁਤ ਵਧੀਆ।
ਠੀਕ ਹੈ ਜੀ।
ਤੇ 10 ਸਾਲ ਦੀ ਉਹਦੀ ਗਾਰੰਟੀ ਹੈਗੀ, 100 ਰੁਪਇਆ ਸਾਲ ਵੀ ਨਹੀਂ ਪੈਂਦੀ ਹੈਗੀ। ਇਹ ਸਾਰੇ ਉੱਪਰ ਸ਼ਾਵਰ ਆ ਗਏ, ਇਹ ਜਿਵੇਂ ਡਾਈਵਰਟਰ ਬਾਡੀਆਂ ਆ ਗਈਆਂ ਜੀ।
ਠੀਕ ਹੈ। ਇਹ ਬਾਈ ਨੇ ਡਿਸਪਲੇ ਲਾਤੀ ਬਈ ਤੁਹਾਡੇ ਬਾਥਰੂਮ 'ਚ ਇਸ ਤਰ੍ਹਾਂ ਲੱਗਣਗੀਆਂ ਹਨਾ ਬਈ।
ਹਾਂ, ਇਹ ਪ੍ਰੋਪਰ ਆਪਣਾ ਦੇਖੋ ਸੌਫਟ ਕਲੋਜ਼ ਹੈਗਾ ਸਾਰਾ, ਮਤਲਬ ਆਪਾਂ ਫੀਲ ਵੀ ਕਰਕੇ ਦੇਖ ਸਕਦੇ ਹੈਗੇ ਜੀ।
ਠੀਕ ਹੈ।
ਉਸ ਤੋਂ ਬਾਅਦ ਇਹ ਜਿਵੇਂ ਵਾਲ ਹੈਂਗਿੰਗ ਸੀਟਾਂ ਆ ਗਈਆਂ ਹੈਗੀਆਂ, ਇਹਨਾਂ ਦੀ ਸਾਰੀ ਰੇਂਜ ਹੁੰਦੀ ਆ, ਕਲਰਫੁੱਲ ਵੀ ਹੁੰਦੇ ਹੈਗੇ ਆਪਣੇ ਕੋਲੇ।
ਹਾਂਜੀ ਹਾਂਜੀ।
ਇਹ ਅੱਜ ਕੱਲ੍ਹ ਜਿਵੇਂ ਬੇਸਿਨ ਡਾਈਵਰਟਰ ਲੱਗਦੇ ਨੇ, ਉਹਨਾਂ ਦੀ ਵੀ ਸਾਰੀ ਰੇਂਜ ਹੁੰਦੀ ਹੈਗੀ ਆ। ਇਹ ਵੀ ਮਤਲਬ 10 ਸਾਲ ਦੀ ਗਾਰੰਟੀ ਹੈਗੀ ਆ।
ਓਕੇ ਜੀ।
ਜਿੰਨੀਆਂ ਵਾਲ ਹੈਂਗਿੰਗ ਸੀਟਾਂ, ਇਹਨਾਂ ਦੀ ਵੀ 10 ਸਾਲ ਦੀ ਗਾਰੰਟੀ ਹੈ, ਘਰੇ ਆ ਕੇ ਬੰਦਾ ਠੀਕ ਕਰਕੇ ਜਾਊਗਾ। ਇਹ ਵੀ ਮੰਨ ਲਓ ਜਿਵੇਂ ਸੀਟ ਕਵਰ ਸਾਰੇ ਨਾ ਸੌਫਟ ਕਲੋਜ਼ ਨੇ ਇਹਨਾਂ ਦੀ, ਤੇ ਵਾਈਟਨੈਸ ਦੀ ਵੀ ਫੁੱਲ ਗਾਰੰਟੀ ਹੈਗੀ ਆ, ਤੁਸੀਂ ਵਾਈਟਨੈਸ ਚੈੱਕ ਕਰ ਸਕਦੇ ਹੋ ਇਹਨਾਂ ਦੀ।
ਠੀਕ ਹੈ। ਹਾਂ, ਬਹੁਤ ਸੋਹਣੀਆਂ ਬਈ ਹਨਾ।
ਹਾਂ, ਉਸ ਤੋਂ ਬਾਅਦ ਆ ਵਾਲ ਵਨ ਪੀਸ ਸੀਟਾਂ ਆ ਜਾਂਦੀਆਂ, ਇਹਦੀ ਵੀ ਸਾਰੀ ਆਪਣੇ ਕੋਲ 10 ਸਾਲ ਦੀ ਗਾਰੰਟੀ ਵਾਲੇ, 5 ਸਾਲ ਦੀ ਗਾਰੰਟੀ ਵਾਲੇ ਸਾਰੇ ਮਿਲ ਜਾਂਦੇ ਹੈਗੇ ਜੀ।
ਇਹ ਬਈ ਕਿੰਨੇ ਤੋਂ ਕਿੰਨੇ ਰੇਟ ਦਾ ਇਹਨਾਂ ਦਾ ਸਾਰਾ?
ਇਹ ਮੰਨ ਲਓ ਜਿਵੇਂ ਵਾਲ ਹੈਂਗ ਜਿਹੜੀ ਵਨ ਪੀਸ ਸੀਟ ਆ, 3500 ਰੁਪਏ ਤੋਂ ਸਟਾਰਟ ਹੈਗੀ ਹੈ ਜੀ, 12-13 ਹਜ਼ਾਰ ਦੀ ਰੇਂਜ ਤੱਕ ਆਪਣੇ ਕੋਲ ਸਾਰੀ ਵੈਰਾਈਟੀ ਹੁੰਦੀ ਹੈਗੀ ਹੈ ਜੀ।
ਹਾਂਜੀ। ਓਕੇ ਜੀ।
ਫੁੱਲ ਗਾਰੰਟੀ ਹੈਗੀ ਹੈ ਜੀ। ਮਤਲਬ ਮਾਡਲ ਆਪਣੇ ਕੋਲੇ 10-12 ਮਾਡਲ ਸਾਰੇ ਲੱਗੇ ਹੋਏ ਨੇ।
ਠੀਕ। ਮਾਡਲ ਬਈ ਸਾਰੀ ਰੱਖੀ ਬੈਠਾ ਜਿਹੜੇ ਹਨਾ ਸਿਟੀ 'ਚੋਂ ਮਿਲਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਆਹ ਅੱਗੇ ਵਾਸ਼ ਬੇਸਿਨ ਆ ਗਏ ਜੀ।
ਠੀਕ ਹੈ। ਹਾਂਜੀ।
ਇਹ ਵੀ ਮੰਨ ਲਓ ਜਿਵੇਂ 800-900 ਰੁਪਏ ਸ਼ੁਰੂ ਹੋ ਕੇ 1200, 2000, 2500 ਤੱਕ ਸਾਰੀ ਆਪਣੇ ਕੋਲ ਰੇਂਜ ਹੁੰਦੀ ਹੈਗੀ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੀ ਆਪਣੇ ਸਿੰਪਲ ਜਿਵੇਂ ਸੀਟ ਲੱਗਦੀ ਹੈਗੀ ਹੈ, ਜਿਵੇਂ ਉਹ ਆ ਗਈ, ਜਿਵੇਂ ਪ੍ਰਿੰਸ ਦੀ ਹੈਗੀ ਜੀ।
ਠੀਕ ਹੈ ਜੀ।
ਇਹ ਫੁੱਲ ਗਾਰੰਟੀ ਵਾਲੀ ਸੀਟ ਹੈ ਜੀ, 10 ਸਾਲ ਦੀ ਗਾਰੰਟੀ ਹੈਗੀ ਹੈ। ਜਿਵੇਂ ਇਹਦਾ ਸੀਟ ਕਵਰ, ਟੈਂਕੀ ਤੇ ਸੀਟ ਸਾਰਾ ਇਹ ਪ੍ਰਿੰਸ ਕੰਪਨੀ ਦਾ ਜੀ।
ਓਕੇ ਜੀ।
10 ਸਾਲ ਦੀ ਇਹਦੀ ਗਾਰੰਟੀ ਹੈਗੀ ਹੈ। ਕੋਈ ਵੀ ਸਮੱਸਿਆ ਆਊਗੀ, ਕੰਪਨੀ ਵਾਲਾ ਬੰਦਾ ਘਰੇ ਆ ਕੇ ਠੀਕ ਕਰਕੇ ਜਾਊਗਾ ਜੀ।
ਠੀਕ ਹੈ।
ਹਾਂਜੀ, ਇਹਦੇ 'ਚ ਆਪਣੇ ਕੋਲ ਦੋ ਡਿਜ਼ਾਈਨ ਨੇ, ਇੱਕ ਇਹ ਸਿੰਪਲ ਉਹਦਾ ਮਾਡਲ ਆ, ਇਹ ਵੀ ਬਹੁਤ ਸੋਹਣੀ ਸੀਟ ਹੈਗੀ ਹੈ ਜੀ।
ਠੀਕ ਹੈ ਜੀ।
ਨਾਲ ਆ ਜਿਵੇਂ ਵੈਰੰਟੀ ਵਗੈਰਾ ਵੀ ਮਿਲ ਜਾਂਦੀ ਹੈਗੀ ਹੈ। ਇਹ ਸੀਟ ਜਿਵੇਂ 2500 ਰੁਪਏ ਦੀ ਹੈ ਜੀ। ਆਮ ਸ਼ਹਿਰਾਂ 'ਚ ਨਾ 2500 ਰੁਪਏ ਦੀ ਕੰਪਲੀਟ ਸੀਟ ਹੈ ਜੀ।
ਬਹੁਤ ਘੱਟ।
ਇਹ ਸੀਟ ਕਵਰ, ਟੈਂਕੀ ਤੇ ਮਤਲਬ ਸੀਟ ਜੀ ਆਮ ਦੇਸੀ ਦੇ ਹੀ ਜਾਂਦੇ ਹੈਗੇ ਆ, 2500 ਰੁਪਏ ਰੇਟ ਰੱਖਿਆ ਆਪਾਂ ਇਹਦੇ।
ਠੀਕ ਹੈ।
ਹਾਂਜੀ ਹਾਂਜੀ
ਬਾਕੀ ਬਈ ਇਹ ਦੁਕਾਨਦਾਰ ਆ ਜਿਹੜਾ ਨਾਲ ਦੀ ਨਾਲ ਰੇਟ ਵੀ ਦੱਸੀ ਜਾਂਦਾ, ਨਹੀਂ ਕਹਿੰਦੇ ਫੋਨ ਕਰ ਲਓ ਨਾ ਬਈ।
ਹਾਂਜੀ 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 ਹਾਂਜੀ। ਹੁਣ ਜਿਵੇਂ ਆਹ ਵਾਸ਼ ਬੇਸਿਨ ਆਏਗਾ, ਇਹ 1000 ਰੁਪਏ ਦਾ ਵਾਸ਼ ਬੇਸਿਨ ਆ ਵਿਦ ਲੈਗ ਜੀ। ਤੇ ਵਾਈਟਨੈਸ ਤੁਸੀਂ ਦੇਖੋ, ਇਹ ਕੁਆਲਿਟੀ ਬਹੁਤ ਵਧੀਆ ਹੈਗੀ ਇਹਦੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਤੋਂ ਬਾਅਦ ਇਹ ਸਾਰੀ ਰੇਂਜ ਜਿਵੇਂ ਅੱਗੇ ਆਪਣੇ ਕੋਲ ਕੁੰਡੇ ਕਬਜ਼ਿਆਂ ਦੀ ਹਾਰਡਵੇਅਰ ਦੀ ਸਾਰੀ ਰੇਂਜ ਆ ਜਾਂਦੀ ਹੈਗੀ।
ਠੀਕ ਹੈ।
ਜਿਵੇਂ ਇਹ ਬਹੁਤ ਫੈਂਸੀ ਮਾਡਲ ਨੇ, ਮਤਲਬ ਡੋਰ ਹੈਂਡਲ ਜਿਹੜੇ ਮੇਨ ਲੱਗਦੇ ਨੇ ਇਹ ਜਿਵੇਂ।
ਜਿਹੜੇ ਵੱਡੇ ਵੱਡੇ ਬਈ ਸ਼ਹਿਰਾਂ 'ਚ ਚੰਡੀਗੜ੍ਹ ਵਗੈਰਾ ਕੰਮ ਹੁੰਦਾ, ਉਹ ਤੁਸੀਂ ਇੱਥੇ ਲੈ ਆਉਂਦੇ ਨਾ।
ਹਾਂਜੀ ਹਾਂਜੀ ਹਾਂਜੀ। ਹਾਂ, ਨਾਲੇ ਇਹਨਾਂ ਦੇ ਮਤਲਬ ਕੰਪਨੀ ਦਾ ਹੁੰਦਾ ਸਾਰਾ, ਰੇਟ ਬਹੁਤ ਨੋਮੀਨਲ ਰੱਖੇ ਹੋਏ ਨੇ ਆਪਾਂ ਇਹਦੇ।
ਠੀਕ ਹੈ ਜੀ।
ਇਹ ਅੱਗੇ ਸਾਰੇ ਜਿਵੇਂ ਹੈਂਡਲਾਂ ਵਗੈਰਾ ਦੀ ਰੇਂਜ ਆ ਜਾਂਦੀ ਹੈਗੀ ਹੈ ਜੀ।
ਠੀਕ ਹੈ ਜੀ। ਲੈ ਬਈ ਦੋਸਤੋ, ਕੱਲੀ ਕੱਲੀ ਚੀਜ਼ ਕੁੰਡੇ ਵਗੈਰਾ ਹਨਾ ਸਾਰੀਆਂ ਸਿਸਟਮ ਰੱਖੀ ਬੈਠਾ ਬਾਈ।
ਹਾਂਜੀ, ਅੱਗੇ ਹਾਂਜੀ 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 ਇਹ ਬਰਾਸ ਚ ਬਹੁਤ ਵਧੀਆ ਹੈਵੀ ਹੈਂਡਲ ਹੈਗਾ ਜੀ।
ਤੇ ਆਹ ਵੀ ਬਾਈ ਬਹੁਤ ਸੋਹਣਾ ਹਨਾ। ਲੈ ਬਾਈ,
ਇਹ ਵੀ ਆਪਣੇ ਹੈਂਡਲ ਲੌਕ ਨਾਰਮਲ ਲੱਗਦੇ ਨੇ, ਇਹ ਜਿਵੇਂ 600 650 ਦਾ ਆ ਜਾਂਦੇ ਹੈਗੇ, ਜਿਵੇਂ ਇਹ ਰੇਂਜ ਆ ਗਈ 600, 650, 650 ਜੀ।
ਠੀਕ ਹੈ ਜੀ।
ਇਹ ਮੰਨ ਲਓ 10 ਸਾਲ ਦੀ ਗਾਰੰਟੀ ਦਾ ਇਹ ਮੰਨ ਲਓ ਹੈਂਡਲ ਲੌਕ ਹੈਗਾ ਤੇ ਰੇਟ ਇਹਦਾ 650 ਰੁਪਏ ਜੀ। ਹਾਂ, ਮੰਨ ਲਓ ਕੋਈ ਵੀ ਆਪਾਂ ਹੈਂਡਲ ਲਵਾਂਗੇ, ਜਿਵੇਂ ਆਹ ਡਿਜ਼ਾਈਨਾਂ ਦਾ ਤੁਹਾਨੂੰ ਮੈਂ ਤਿੰਨਾਂ ਦਾ 650 ਰੇਟ ਦੱਸਿਆ, ਥੋੜ੍ਹੇ ਜਿਹੇ ਫਰਕ ਨਾਲ ਹੀ ਇਹ ਡਿਜ਼ਾਈਨ ਨੇਗੇ।
650 ਦਾ।
ਤੇ ਹਾਂਜੀ ਹਾਂਜੀ, ਤੇ ਇਹਨਾਂ ਦੀ ਗਾਰੰਟੀ 10 ਸਾਲ ਆ।
ਠੀਕ ਹੈ, ਉਵੇਂ ਵਧੀ ਜਾਂਦਾ ਰੇਟ
ਮੰਨ ਲਓ ਜਿਵੇਂ ਅਸੀਂ ਪੁੱਛਣਾ ਨਹੀਂ ਤੁਸੀਂ ਖਰਾਬ ਕਿਵੇਂ ਕੀਤਾ, ਤੁਸੀਂ ਪੀਸ ਲੈ ਕੇ ਆਉਣਾ, ਅਸੀਂ ਪੀਸ ਬਦਲ।
ਬਈ।
ਹਾਂਜੀ ਹਾਂਜੀ
ਜਿਹੜੀ ਮੇਨ ਚੀਜ਼ ਹੁੰਦੀ ਹੈ ਇਹ ਭੈਣਾਂ ਡਿਸਾਈਡ ਕਰਦੀਆਂ। ਹੁਣ ਤੁਹਾਨੂੰ ਕਈ ਵਾਰੀ ਸ਼ਹਿਰ ਦੂਰ ਪੈਂਦਾ, ਭੈਣਾਂ ਨਹੀਂ ਜਾ ਸਕਦੀਆਂ ਨਾ, ਉਹ ਭਲਾਈਆਂ ਨੇ ਜ਼ਰੂਰ ਆ ਸਕਦੀਆਂ ਨਾ, ਉਹ ਇੱਥੇ ਆ ਕੇ ਦੇਖ ਸਕਦੀਆਂ ਬਈ ਸਾਡੀ ਰਸੋਈ ਕਿਹੋ ਜਿਹੀ ਲੱਗੂਗੀ।
ਹਾਂਜੀ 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 ਬਿਲਕੁਲ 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 ਜੀ। ਹਾਂਜੀ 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 ਹਾਂਜੀ।
ਦਿਖਾਇਓ ਮਾੜਾ, ਦੱਸੋ।
ਇਹ ਮੰਨ ਲਓ ਸਾਰੀ ਮਾਡੂਲਰ ਕਿਚਨ ਬਣੀ ਹੋਈ ਹੈ, ਜਿਵੇਂ ਪੈਂਟਰੀ ਵਗੈਰਾ ਬਣੀ ਹੋਈ ਹੈ ਸਾਰੀ ਇਹ।
ਹਾਂਜੀ
ਸਾਰੀ ਇਸ ਦੀ ਵੀ 10 ਸਾਲ ਦੀ ਗਾਰੰਟੀ ਹੈ। ਜਿਹੜਾ ਵੀ ਸਮਾਨ ਲੱਗਦਾ ਇਹਦੇ 'ਚ, ਜਿੰਨਾ ਵੀ ਮੰਨ ਲਓ ਸਕਰੂ ਤੋਂ ਲੈ ਕੇ ਕਬਜ਼ਾ ਲੱਗੂਗਾ ਕਿਚਨ 'ਚ ਹੀ, ਹਰ ਇੱਕ ਆਈਟਮ ਦੀ 10 ਸਾਲ ਦੀ ਗਾਰੰਟੀ ਹੈ।
ਹਾਂਜੀ,
ਪੀਸ ਵੱਟੇ ਪੀਸ ਹੈ ਜੀ, ਕੋਈ ਉਹਦਾ ਮੰਨ ਲਓ ਆਪਾਂ ਪੈਸੇ ਨਹੀਂ ਲੈਣਾ, ਤੁਸੀਂ ਚੀਜ਼ ਵਾਪਸ ਲਿਆਓ, ਚੀਜ਼ ਨਾਲ ਦੀ ਨਾਲ ਲੈ ਜਾਓ, 10 ਸਾਲ ਦੀ ਗਾਰੰਟੀ ਹੈ ਪ੍ਰੋਪਰ ਜੀ।
ਨਵੀਂ ਨਵੀਂ ਚੀਜ਼, ਠੀਕ ਹੈ।
ਹਾਂਜੀ, ਇਹ ਜਿਵੇਂ ਡਬਲ ਲਿਫਟ ਅਪ ਕਹਿੰਦੇ ਆ ਇਹਨੂੰ, ਉੱਪਰ ਚਲਾ ਸਾਰੀ ਇਹ ਸੌਫਟ ਕਲੋਜ਼ ਕਿਚਨ ਹੈ ਜੀ ਆਪਣੀ।
ਬਹੁਤ ਵਧੀਆ ਲਾਇਆ ਸਿਸਟਮ ਬਾਈ ਨਾ।
ਹਾਂਜੀ, ਬਲੈਂਡ ਆਫ ਦੀ ਸਾਰੀ ਕਿਚਨ ਬਣੀ ਹੋਈ ਹੈ, ਤੁਸੀਂ ਦੇਖੋ ਇਹ ਖੜਕਾ ਨਹੀਂ ਕਰੂਗੀ ਬਿਲਕੁਲ ਬੰਦ ਹੋਣ ਲੱਗੀ ਜੀ।
ਠੀਕ ਹੈ ਜੀ।
ਹਾਂਜੀ, ਇਹ ਨੀਚੇ ਵਿੱਚ ਇਹਦੇ ਡਸਟਬਿਨ ਵਿੱਚ ਹੀ ਇਨਬਿਲਟ ਡਸਟਬਿਨ ਆ ਜਾਂਦਾ ਜੀ।
ਲੈ ਬਾਈ,
ਹਾਂਜੀ, ਇਹ ਬਾਅਦ ਚ ਰਿਮੂਵ ਵੀ ਹੋ ਜਾਂਦਾ ਜੀ।
ਠੀਕ ਹੈ ਜੀ।
ਹਾਂ, ਇਹ ਅੰਦਰ ਹੀ ਚਲਾ ਜਾਂਦਾ, ਫਿਰ ਸਮੈਲ ਵਗੈਰਾ ਦੀ ਦਿੱਕਤ ਨਹੀਂ ਆਉਂਦੀ ਹੈਗੀ ਜੀ।
ਹਾਂਜੀ
ਹਾਂਜੀ, ਉਹ ਤੋਂ ਬਾਅਦ ਜਿਵੇਂ ਇਹ ਬੋਟਲ ਰੈਕ ਵਗੈਰਾ ਆ ਜਾਂਦੇ ਆ ਜੀ, ਇਹਨੂੰ ਜਿੰਨਾ ਮਰਜ਼ੀ ਜ਼ੋਰ ਨਾਲ ਮਾਰ ਲਓ, ਖੜਕਾ ਨਹੀਂ ਕਰੂਗਾ, ਸੌਫਟ ਕਲੋਜ਼ ਸਾਰਾ ਹੀ ਇਹ।
ਹਾਂਜੀ, ਠੀਕ ਹੈ,
ਇਹ ਤੋਂ ਬਾਅਦ ਜਿਵੇਂ ਪੈਨਟਰੀ ਆ ਜਾਂਦੀ ਹੈਗੀ, ਇਨੋਟੈਕ ਆ ਜਾਂਦੀ ਹੈਗੀ ਆ, ਇਹ ਐਲੂਮੀਨੀਅਮ 'ਚ ਵੀ ਮਿਲ ਜਾਂਦੀ ਹੈ ਤੇ ਗਲਾਸ 'ਚ ਵੀ ਮਿਲ ਜਾਂਦੀ ਹੈ ਆਪਣੇ ਕੋਲ ਸਾਰੀ।
ਓਕੇ ਜੀ। ਇਹ ਕਿਚਨ ਦੇ ਬਈ ਕਿੰਨੇ ਡਿਜ਼ਾਈਨ ਮਿਲ ਜਾਣਗੇ ਆਪਾਂ ਨੂੰ?
ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ ਵੀਰੇ, ਇਹ 'ਚ ਸਾਰੀ ਰੇਂਜ ਹੈਗੀ ਆ, ਜਿੰਨੇ ਕਲਰ ਜਿੰਨੇ ਮਰਜ਼ੀ ਵੀਰੇ।
ਠੀਕ ਹੈ। ਕੋਈ ਰੰਗ ਅਲੱਗ ਦਾ ਕਲਰ ਕਰਾਉਣਾ ਨਾ?
ਆਹ ਦੇਖੋ ਸੌਫਟ ਕਲੋਜ਼ ਆ ਸਾਰਾ ਜੀ, ਇਹ ਆਪੇ ਉੱਪਰ ਜਾਊਗਾ ਜੀ।
ਲੈ ਬਈ ਦੋਸਤੋ,
ਹਾਂ, ਅਗਰ ਮੰਨ ਲਓ ਜਿਵੇਂ ਇਸ ਮਟੀਰੀਅਲ ਹੈਗਾ, ਨੀਚੇ ਆ ਜਾਂਦਾ ਸਾਰਾ ਜੀ।
ਪੂਰੀਆਂ ਮਾਡਰਨ ਕਿਚਨ ਆ ਬਈ, ਉਹ ਨਹੀਂ ਕੰਮ ਹਨਾ।
ਹਾਂਜੀ ਹਾਂਜੀ, ਮੰਨ ਲਓ ਇਹ ਮੰਨ ਲਓ ਬਿਲਕੁਲ, ਹਾਂ, ਹੁਣ ਤੁਸੀਂ ਦੇਖੋ ਇਹ ਸੌਫਟ ਕਲੋਜ਼ ਆ ਸਾਰਾ, ਆਪਾਂ ਇੱਥੋਂ ਬੰਦ ਕਰ ਦੇਣਾ ਇਹਨੂੰ, ਨੀਚੇ ਆਪੇ ਚਲਾ ਜਾਣਾ ਸੌਫਟ ਕਲੋਜ਼ ਬਿਲਕੁਲ।
ਤੇ ਤੁਸੀਂ ਜ਼ਰੂਰ ਆ ਕੇ ਵਿਜ਼ਿਟ ਕਰੋ ਜੇ ਇੱਥੇ। ਠੀਕ ਠੀਕ,
ਇਹ ਜਿਵੇਂ ਮੈਜਿਕ ਕਾਰਨਰ ਆ ਜਾਂਦਾ ਹੈਗਾ ਜੀ, ਜਿਵੇਂ ਜਿਹੜਾ ਚੁੰਡ ਵਾਲਾ ਸਮਾਨ ਆ ਸਾਰਾ ਬਾਹਰ ਆ ਜਾਂਦਾ ਆਪਣਾ ਜੀ,
ਹਾਂਜੀ, ਓਕੇ ਜੀ, ਠੀਕ ਹੈ।
ਇਹ ਫੇਰ ਵਾਪਸ ਚਲਾ ਜਾਊਗਾ।
ਬਹੁਤ ਸੋਹਣਾ ਸਿਸਟਮ ਬਣਾਇਆ ਬਾਈ।
ਹਾਂਜੀ ਹਾਂਜੀ, ਇਹਦੀ ਵੀ ਪ੍ਰੋਪਰ 10 ਸਾਲ ਦੀ ਗਾਰੰਟੀ ਹੈ। ਸਾਰਾ ਇੱਕੋ ਕੰਪਨੀ ਦਾ ਮਟੀਰੀਅਲ ਆ, ਜਿਵੇਂ ਇਹ ਕਬਜ਼ਾ ਵਗੈਰਾ ਦੇਖਿਆ ਨਾ ਤੁਸੀਂ, ਇਹ ਸਾਰਾ ਹਾਈਡ੍ਰੋਲਿਕ ਕਬਜ਼ਾ, 10 ਸਾਲ ਦੀ ਗਾਰੰਟੀ ਹੈ।
ਹਾਂਜੀ,
ਇਹਨੂੰ ਭਾਵੇਂ ਜਰ ਲੱਗ ਜੇ ਜਾਂ ਤੁਹਾਡਾ ਸ਼ੌਕਰ ਖਰਾਬ ਹੋ ਜੇ, ਪੀਸ ਵੱਟੇ ਪੀਸ ਹੈਗਾ ਜੀ। ਹਾਂਜੀ ਹਾਂਜੀ, ਇਹ ਆਪਾਂ ਸ਼ਟਰ ਲਾਇਆ ਹੋਇਆ ਕਿਚਨ ਦੇ, ਇੱਥੇ ਆਪਾਂ ਕੋਈ ਸਮਾਨ ਰੱਖ ਸਕਦੇ ਹੈਗੇ।
ਓਕੇ, ਲਓ ਬਾਈ, ਠੀਕ ਹੈ ਜੀ।
ਇਹ ਵੀ ਬਲੈਂਡ ਆਫ ਦਾ ਹੀ ਹੈਗਾ ਜੀ। ਉਦੋਂ ਬਾਅਦ ਕਿਚਨ ਦੇ ਸਾਹਮਣੇ ਆਪਾਂ ਜਿਵੇਂ ਮਤਲਬ ਵਾਸ਼ਿੰਗ ਏਰੀਆ ਬਣਾਇਆ ਹੋਇਆ, ਇਹਦੇ 'ਚ ਜਿਵੇਂ ਸਿੰਕ ਆ ਗਏ 304 ਗ੍ਰੇਡ ਦੇ, 203 ਦੇ ਜੀ, ਸਾਰੀਆਂ ਜਿਵੇਂ ਇਹ ਮਤਲਬ
ਹਾਂਜੀ, ਆਸੇ ਪਾਸੇ ਵੀ ਕਰਨ।
ਮੂਵੇਬਲ ਟੈਪਸ ਲੱਗੀਆਂ। ਹਾਂਜੀ, ਇਹ ਜਿਵੇਂ ਦੂਜੀ ਟੈਪ ਆ ਜਾਂਦੀ ਹੈ, ਅੱਗੇ ਐਕਸਟੈਂਡ ਹੋ ਜਾਂਦੀ ਹੈਗੀ ਜੀ।
ਠੀਕ ਹੈ ਜੀ,
ਦੂਜੀਆਂ ਇਹ ਸਾਰੀਆਂ ਕੰਪਨੀਆਂ 10 ਸਾਲ ਦੀ ਗਾਰੰਟੀ ਹੈਗੀ ਹੈ ਜੀ, ਸਾਰੀਆਂ ਇਹ ਮਤਲਬ ਰੋਟੇਟ ਕਰਦੀਆਂ ਹੈਗੀਆਂ ਕਿਚਨਾਂ ਜੀ।
ਓਕੇ ਜੀ, ਠੀਕ ਹੈ ਜੀ।
ਹਾਂਜੀ
ਅਗਲੇ ਨੇ ਆਰਡਰ ਦੇਣਾ, ਤੁਸੀਂ ਘਰੇ ਆ ਕੇ ਕਿਚਨ ਸੈੱਟ ਕਰ ਦੇਣੀ ਹੈ ਹਨਾ ਜੀ।
ਹਾਂ ਹਾਂਜੀ,
ਠੀਕ ਹੈ ਜੀ।
ਲੈ ਬਈ ਦੋਸਤੋ, ਕਰ ਲਓ ਜੀ ਆਰਡਰ। ਕਿਸੇ ਨੇ ਬਾਥਰੂਮ ਤਿਆਰ ਕਰਨੇ ਆ, ਕਿਚਨ ਤਿਆਰ ਕਰਨਾ, ਤੁਹਾਨੂੰ ਨਾ ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਭਲਾਈਆਂ ਨੇ ਸਰ ਜੂਗਾ ਤੇ ਤੁਹਾਡਾ ਟਰਾਂਸਪੋਰਟ ਦਾ ਖਰਚਾ ਵੀ ਬਚੂਗਾ, ਟਾਈਮ ਦਾ ਵੀ ਖਰਚਾ ਬਚੂਗਾ।
ਰੇਟ ਦੀ ਫੇਰ ਗੱਲ ਕਰਦੇ ਆਂ ਆਪਾਂ ਵੀ ਤੁਸੀਂ ਸ਼ਹਿਰੋਂ ਟਰਾਈ ਕਰਕੇ ਆਓ, ਜਿਹੜੇ ਮਰਜ਼ੀ ਸ਼ਹਿਰ 'ਚੋਂ ਕਰ ਆਓ, ਇੱਕ ਵਾਰੀ ਹਾਂ, ਕੁਆਲਿਟੀ ਤੇ ਰੇਟ ਦੀ ਫੁੱਲ ਗਾਰੰਟੀ ਹੈ, ਜਿੱਥੋਂ ਮਰਜ਼ੀ ਟਰਾਈ ਕਰ ਲਓ, ਕੁਆਲਿਟੀ ਤੇ ਰੇਟ।
ਕੁਆਲਿਟੀ ਤੇ ਰੇਟ ਦੀ ਗਾਰੰਟੀ ਆ। ਠੀਕ ਹੈ।
ਆਪਣੇ ਕੋਲ ਟਰਾਈ ਇੱਕ ਵਾਰ ਜ਼ਰੂਰ ਕਰਕੇ ਆਓ ਰੇਟ ਦੇ।
ਬਾਕੀ ਐ ਨਹੀਂ ਇੱਕ ਦੋ ਚੀਜ਼ਾਂ ਹੈਗੀਆਂ, ਡਿਜ਼ਾਈਨ ਪਤਾ ਨਹੀਂ ਕਿੰਨੇ ਕੁ ਬਈ ਹਨਾ।
ਹਾਂ, ਜਿਵੇਂ ਮੰਨ ਲਓ ਤੁਸੀਂ ਦੇਖੋ ਆਪਣੇ ਕੋਲ ਹੈਂਡਲ ਲੌਕਸ ਦੀ ਕਾਫੀ ਡਿਜ਼ਾਈਨ ਨੇ, ਹੈਂਡਲਸ ਦੇ, ਚਟਕਣੀਆਂ ਦੇ।
ਹਾਂਜੀ।
ਜਿਵੇਂ ਕਿਸੇ ਨੇ ਮੰਨ ਲਓ ਅੰਟੀਕ ਕੰਮ ਤਿਆਰ ਕਰਾਉਣਾ ਹੋਵੇ, ਮੈਂ ਦੁਬਾਰਾ ਦਿਖਾਉਣਾ ਜੀ।
ਹਾਂਜੀ।
ਜਿਵੇਂ ਆਹ ਅੰਟੀਕ ਮੇਨ ਡੋਰ ਦਾ ਹੈਂਡਲ ਆ ਗਿਆ ਜੀ, ਇਸੇ ਨਾਲ ਦੀ ਫਿਰ ਆਪਣੇ ਕੋਲ ਚਟਕਣੀ ਆ ਜਾਂਦੀ ਹੈਗੀ ਹੈ ਜੀ।
ਹਾਂਜੀ।
ਜਿਵੇਂ ਇਹ ਅੰਟੀਕ ਕਲਰ 'ਚ ਹੀ ਚਟਕਣੀ ਹੈਗੀ ਹੈ ਜੀ।
ਠੀਕ ਹੈ, ਪੂਰਾ ਸੈੱਟ ਬਣਿਆ ਹੋਇਆ।
ਹਾਂਜੀ, ਫਿਰ ਇਹ ਦੇਖੋ ਅੰਟੀਕ ਹੈਂਡਲ ਆ ਜਾਂਦੇ ਨੇ ਉਹ ਪਰ, ਜਿਵੇਂ ਇਹ ਡਿਜ਼ਾਈਨ ਆ ਗਿਆ ਅੰਟੀਕ ਹੈਂਡਲ 'ਚ, ਇਹ ਆ ਗਿਆ ਅੰਟੀਕ, ਇਹ ਵੀ ਅੰਟੀਕ ਹੈ ਜੀ ਇੱਕ, ਫਿਰ ਇਹ ਅੰਟੀਕ ਆ ਗਿਆ ਜੀ।
ਠੀਕ ਹੈ ਜੀ।
ਅੰਟੀਕ ਵੀ ਕਾਫੀ ਰੇਂਜ ਆ, ਜਿਵੇਂ ਇਹ ਵੀ ਅੰਟੀਕ ਆ ਗਿਆ ਜੀ। ਫਿਰ ਜਿਵੇਂ ਕਢਾਈ ਵਾਲੇ ਹੈਂਡਲ ਅੰਟੀਕ ਮਾਡਲ ਜੀ, ਇਹਦੀ ਵੀ 10 ਸਾਲ ਦੀ ਗਾਰੰਟੀ ਹੈਗੀ ਆ।
ਠੀਕ ਹੈ।
ਮਤਲਬ ਹਰ ਇੱਕ ਚੀਜ਼ 'ਚ ਆਪਣੇ ਕੋਲੇ ਰੇਂਜ ਪ੍ਰੋਪਰ ਮਿਲੂਗੀ, ਕਲਰ ਮਿਲਣਗੇ ਉਹਦੇ 'ਚ। ਜਿਵੇਂ ਤੁਸੀਂ ਦੇਖੋਗੇ ਹੁਣ ਇੱਕੋ ਤਰ੍ਹਾਂ ਦੀ ਇਹ ਨੋਬ ਬਣਾਈ, ਇਹਦੇ ਵਿੱਚ ਆਪਣੇ ਕੋਲ 4-5 ਕਲਰ ਨੇ।
ਹੂੰ। ਓਕੇ।
ਫਿਰ ਤੁਸੀਂ ਦੇਖੋਗੇ ਜਿਵੇਂ ਹੁਣ ਇਹ ਸੇਮ ਹੈਂਡਲ ਨੇ ਜੀ, ਤਿੰਨ ਡਿਜ਼ਾਈਨ, rose gold colour, black colour, ਮਤਲਬ ਐਸਐਸ ਕਲਰ, ਮਤਲਬ ਇੱਕ ਡਿਜ਼ਾਈਨ 'ਚ ਤਿੰਨ ਤਿੰਨ ਚਾਰ ਚਾਰ ਕਲਰ ਨੇ ਆਪਣੇ ਕੋਲ।
ਠੀਕ ਹੈ ਜੀ। ਓਕੇ।
ਰੇਟ ਦੀ ਤੇ ਕੁਆਲਿਟੀ ਦੀ ਫੁੱਲ ਗਾਰੰਟੀ ਜੀ।
ਬਾਈ ਜੀ, ਇੱਕ ਤਾਂ ਤੁਹਾਡਾ ਦੁਕਾਨ ਦਾ ਐਡਰੈਸ ਦੱਸ ਦਿਓ, ਇੱਕ ਫੋਨ ਨੰਬਰ ਦੱਸ ਦਿਓ, ਕਈ ਵਾਰੀ ਕਿਸੇ ਦੂਰ ਵਾਲੇ ਭਰਾ ਨੇ ਵੀ ਆਰਡਰ ਕਰਨਾ ਹੁੰਦਾ ਨਾ, ਕਿਉਂਕਿ ਜੁੜੇ ਹੁੰਦੇ ਆਪਣੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਜਿਵੇਂ ਸਰਮਾਇਕਾ ਵਗੈਰਾ ਦਾ ਆਪਣੇ ਤੋਂ ਤੁਸੀਂ ਆਨਲਾਈਨ PDF ਮੰਗਾ ਸਕਦੇ ਹੋ ਸਰਮਾਇਕੇ ਵਗੈਰਾ ਦੀ, ਉਹ ਆਪਾਂ ਪਹੁੰਚ ਕਰਕੇ ਦੇਵਾਂਗੇ।
ਹਾਂਜੀ।
ਨੰਬਰ ਮੇਰਾ ਹੈਗਾ ਜੀ 9780601115। ਦੁਕਾਨ ਆਪਣੀ ਹੈਗੀ ਮੇਨ ਬੱਸ ਸਟੈਂਡ ਤੇ, ਸੰਧੂ ਬਿਲਡਿੰਗ ਮਟੀਰੀਅਲ ਭਲਾਈਆਣਾ ਜੀ। ਕਿਸੇ ਨੂੰ ਤੁਸੀਂ ਮਹਾਸ਼ੀ ਦੀ ਦੁਕਾਨ ਪੁੱਛ ਕੇ ਵੀ ਆ ਸਕਦੇ ਹੋ ਜੀ।
ਠੀਕ ਆ ਬਾਈ ਦੋਸਤੋ, ਆਪਣੇ ਜੱਟ ਜ਼ਿਮੀਂਦਾਰ ਭਰਾਵਾਂ ਨੇ ਹਨਾ ਦੁਕਾਨ ਕੀਤੀ ਹੈ ਤੇ ਜ਼ਰੂਰ ਸਾਥ ਦਿਓ। ਜੇ ਤੁਸੀਂ ਸ਼ਹਿਰੋਂ ਵੀ ਲੈਣਾ ਤੇ ਪਿੰਡ ਚੋਂ ਲਵੋ ਜੇ, ਨਾਲੇ ਤੁਹਾਨੂੰ ਰੇਟ ਦਾ ਵੀ ਫਰਕ ਪਤਾ ਲੱਗੂਗਾ, ਕੁਆਲਿਟੀ ਦਾ ਵੀ, ਤੇ ਲਾਂਭਾ ਦੇਣ ਜੋਗੇ ਵੀ ਹੋ ਜਾਓਗੇ।
ਹਾਂਜੀ ਹਾਂਜੀ।
ਤੇ ਬਾਕੀ ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਾਈ।